ਲੈ ਵੀ ਦੋਸਤੋ, ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਦੇ ਹੁੰਦੇ ਆ ਸੌਦੇ ਚੰਗੇ ਦੋਸਤੋ। ਜਿਹੜਾ ਖਾਰੇ ਵਾਲੇ ਬੇਲੀ ਨੇ ਲਿਆ ਸੀਗਾ ਬੱਕਰਾ, ਹੁਣ ਉਹਦੇ ਤੋਂ ਦੀਪ ਸਿੰਘ ਵਾਲੇ ਤੋਂ ਆਏ ਸੀਗੇ ਬਾਈ, ਉਹਨਾਂ ਨੂੰ ਦਵਾਤਾ ਬੱਕਰਾ ਆਪਾਂ। ਪੈਸੇ ਗਿਣਾਈ ਜਾਂਦੇ ਆ, ਬਾਬੇ ਨੂੰ ਪੁੱਛਾਂਗੇ ਕਿੰਨੇ ਵਾਧੇ ਨਾਲ ਦਵਾਤਾ।
ਲੈ ਪੁੱਤ, ਆ ਜਾ।
ਕੋਈ ਗੱਲ ਨਹੀਂ,
ਆ ਜਾ, ਆ ਜਾ, ਆ ਜਾ, ਕੋਈ
ਮਾੜਾ ਜਿਹਾ ਖੜਾ ਹੋ ਯਾਰ ਤੂੰ ਬਾਬਾ। ਹਾਂ, ਫੇਰ ਮੁੜ ਕੇ ਸੈਟਿੰਗ ਨਹੀਂ ਨਾ ਹੁੰਦੀ।
ਬਸ ਉਹ ਬਹੁਤ ਆ ਯਾਰ, ਉਹ ਇੰਨੀ ਵਾਟੋਂ ਆਏ ਆ ਯਾਰ ਪਤੰਦਰਾ ਸੀ ਵੀ ਅਸੀਂ ਤਾਂ ਕੁਝ ਵੀ ਨਹੀਂ ਲਿਆ ਨਾ ਉਧਰੋਂ ਨਾ ਸਾਨੂੰ ਤਾਂ ਕੁਝ ਵੀ ਨਹੀਂ ਮਿਲਿਆ। ਉਹ ਕੋਈ ਨਹੀਂ, ਬਸ
ਉਹ ਚੱਲ ਫਿਰ ਛੱਡ ਪਰੇ ਹੁਣ।
ਬਸ ਫਿਰ।
ਪਾਲਾ ਜੇ।
ਬਾਬਾ, ਹੁਣ ਇਹ ਕਿਵੇਂ ਕਰਾਤਾ?
ਵਿਚਾਰੇ ਉਹਨੇ ਵਾਟੋਂ
ਇੰਨੀ ਵਾਟੋਂ ਆਏ ਆ ਯਾਰ, ਤਾਂ ਹੀ ਤੈਨੂੰ ਕਿਹਾ ਸੀਗਾ, ਕੋਈ ਨਹੀਂ ਯਾਰ, ਗਰੀਬ ਬੰਦਾ।
ਉਹ ਚੱਲ ਪਾਲਾ।
ਬਾ ਬਾ ਫੜ ਲਾ, ਪਾਲਾ ਪੁੱਤ ਤੂੰ ਬਸ।
ਬਾਬਾ, ਕਿਵੇਂ ਕਰਾਤਾ ਇਹ ਮੁੰਡੇ ਖਾਰੇ ਵਾਲੇ ਦਾ ਬੱਕਰਾ?
500 ਵਾਧੇ ਨਾਲ ਦਵਾਤਾ ਬਾਈ ਨੂੰ ਯਾਰ।
500 ਵਾਧੇ ਨਾਲ। ਲੈ ਵੀ ਦੋਸਤੋ, ਇੱਥੇ ਹੀ ਹਜੇ ਬਾਈ ਨੂੰ ਮੰਨ ਕੇ ਚਲੋ 10 ਕੁ ਮਿੰਟ ਹੋਏ ਸੀ ਬੱਕਰਾ ਲਏ ਨੂੰ ਤੇ 500 ਵਾਧੇ ਨਾਲ।
ਲਿਖਾਈ ਕਿਸੇ ਨੇ ਵੀ ਨਹੀਂ ਦੇਣੀ ਆਪਾਂ ਨੂੰ।
ਰਹਿਣ ਦੇ, ਇਹ ਖੋਜ ਚਾਹੀਦੀ।
ਦੀਪ ਸਿੰਘ ਵਾਲੇ ਤੋਂ ਆਏ ਸੀਗੇ। ਹਾਂ।
ਐ ਤਾਂ ਨਾ ਕਰੋ।
ਤੇ ਉਹਨਾਂ ਨੂੰ ਦਵਾਤਾ ਬੱਕਰਾ ਬਾਈ।
ਪਹਿਲਾਂ ਸੌਦਾ ਹੋਇਆ, ਦੇ ਹੀ ਦਿੱਤੀ ਦੋਵਾਂ ਨੇ, ਤੂੰ ਵੀ ਦੇ ਦਿੱਤੀ ਇਹਨਾਂ ਨੇ।
ਤੇ ਤੁਸੀਂ ਜਰੂਰ ਪਹੁੰਚਿਆ ਕਰੋ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਦੇ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਗ ਆਉਂਦੇ ਨੇ ਦੋਸਤੋ। ਆਹ ਬੱਕਰੇ ਦਾ ਹੋਇਆ ਸੌਦਾ ਜਿਹੜਾ ਪਹਿਲਾਂ ਖਾਰੇ ਵਾਲੇ ਬੇਲੀ ਨੇ ਲਿਆ ਸੀ।
ਕੋਈ ਬੰਦਾ ਮਾਨ
ਇੱਕ ਸੌਦਾ ਹੋਰ ਆ, ਉਹ ਹੋ ਗਿਆ।
ਲੈ ਵੀ ਦੋਸਤੋ, ਇੱਕ ਹੋਰ ਹੁੰਦਾ ਸੌਦਾ, ਦੇਖਦੇ ਹਾਂ ਫਿਰ ਕੀ ਨਿਬੜਦਾ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਦੇ ਦੋਸਤੋ। ਬਾਬਾ, ਹੁਣ ਕਾਹਦਾ ਬਾਬਾ, ਹੁਣ ਕਾਹਦਾ ਸੌਦਾ ਕਰਾਉਣਾ?
ਜਾਵੇ ਐਂ ਦੀ ਚੰਗਾ। ਓ ਯਾਰ, ਉਹੀ ਬੱਕਰਾ ਯਾਰ। ਕਿੰਨੇ ਕਹਿੰਦਾ ਸੀ ਤੂੰ ਓਏ?
ਇਹਦੇ ਵਾਲਾ?
5.5 ਆਖਿਆ ਸੀਗਾ, ਮੇਰੀ ਗੱਲ ਸੁਣ ਗੱਲ।
ਠੀਕ ਹੈ, ਠੀਕ ਹੈ।
ਪਹਿਲਾਂ ਸੁਣ, ਪਹਿਲਾਂ ਸੁਣ। ਉਹ ਲਿਖਾਈ ਕਰਾ, ਚੱਲ ਮੈਂ ਸੌਦਾ ਕਰਦਾ, ਚੱਲ ਕਰਦਾ, ਇੰਨੇ ਬੰਦੇ ਹੈਗੇ ਯਾਰ।
ਹਾਂ।
ਬੱਕਰਾ ਜੇ ਫੜਨਾ ਫੜ ਲੈ।
ਬੱਕਰਾ ਤਾਂ ਨਹੀਂ ਕਿਤੇ ਜਾਂਦਾ, ਠੀਕ ਆ ਨਾ? 5.5 ਅੱਜ ਦੇ ਗਏ ਨਾ ਸਵੇਰੇ ਦੇ ਗਿਆ, ਫੜ ਲਾ। 5300 ਦਾ ਹੋ ਗਿਆ, 1 ਰੁਪਿਆ ਨਹੀਂ ਵੱਧ ਮਿਲਣਾ। ਚੁੱਪ ਕਰਕੇ ਹੱਥ।
ਲਿਖਾਈ ਆਪੋ ਆਪਣੀ।
ਠੀਕ ਹੈ ਜੀ।
ਠੀਕ ਹੈ ਯਾਰ, ਜਿਹੜੇ
ਸਹੀ ਹੈ।
ਠੀਕ ਹੈ ਬਾਈ।
ਸਹੀ ਹੈ।
ਆ ਵੀ
ਲਾ ਡਾਂਗ ਫੜੋ ਕੀਹਦੀ ਆ।
ਯਾਰ ਕਰਨਾ।
ਲੈ ਵੀ ਦੋਸਤੋ, 5300 ਚ ਕਰਾਤਾ, ਲਿਖਾਈ ਆਪੋ ਆਪਣੀ।
ਮਹੀਨੇ ਨੂੰ ਲੈ ਲਈ ਬਾਈ।
ਕੋਈ ਚੱਕਰ ਨਹੀਂ ਯਾਰ।
ਬਈਆ ਦੀਪ ਸਿੰਘ ਵਾਲੇ ਤੋਂ ਆਏ ਸੀਗੇ, ਜਿਨ੍ਹਾਂ ਨੇ ਪਹਿਲਾਂ ਬੱਕਰਾ ਲਈ ਖਾਰੇ ਵਾਲਿਆਂ ਤੋਂ, ਹੁਣ ਆਹ ਬਾਈ ਤੋਂ ਲਿਆ ਬੱਕਰਾ, ਇੱਕ ਹੋਰ ਲੈ ਲਿਆ। ਤੁਸੀਂ ਜ਼ਰੂਰ ਪਹੁੰਚਿਆ ਕਰੋ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਦੇ ਦੋਸਤੋ। ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਗ ਆਉਂਦੇ ਨੇ।
ਕਰ ਦਾਂਗੇ, ਕੋਈ ਨਹੀਂ, ਕੋਈ ਨਹੀਂ, ਰੱਖ ਵਾਲੇ ਨੇ।
ਬੱਕਰਾ ਵਿਖਾ ਦੀ ਬਾਈ, ਕਿੱਥੇ ਆ, ਕਿਹੜਾ?
ਬੱਕਰਾ ਲਿਆ।
ਲਿਆ ਪੁੱਤ ਫੜ ਕੇ।
ਲਿਆ ਬੱਕਰਾ।
ਐ ਲੈ ਲਈ ਆ।
ਲੈ ਵੀ ਦੋਸਤੋ, ਆਹ ਬੱਕਰਾ 5300 ਚ ਹੋਇਆ, ਲਿਖਾਈ ਆਪੋ ਆਪਣੀ।
ਲੈ ਵੀ ਦੋਸਤੋ, ਆਹ ਬੱਕਰੇ ਦਾ ਹੋਇਆ 5300 ਚ, ਲਿਖਾਈ ਆਪੋ ਆਪਣੀ। ਤੋਂ ਸੌਦਾ ਹੋਇਆ ਇੱਕ ਹੋਰ ਪੱਠ ਦਾ ਹੋਇਆ।
ਹਾਂ ਬਾਈ, ਪੱਠ ਦਾ ਹੋਇਆ।
ਕਾਲੀ ਪੱਠ ਦਾ ਸੌਦਾ ਹੋਇਆ।
ਚਲੋ ਚਲੋ, ਆਜੋ।
ਪੈਸੇ ਬਾਈ ਗਿਣੀ ਜਾਂਦਾ। ਕਿੰਨੇ ਚ ਕਰਾਦਾ ਬਾਬਾ?
ਲੈ ਬਈ ਓਏ।
4200 ਦਾ ਬਾਈ।
4000 ਪੂਰਾ।
4200 ਚ।
ਹਾਂ, ਲਿਖਾਈ ਉਹਨਾਂ ਦੀ ਸੀ ਬਾਈ ਹਰਾਂ ਦੀ।
ਤੇ ਪੱਠ?
ਚਾਰ ਚ ਹੋਇਆ ਜਾਣੀ।
ਚਾਰ ਦਾ ਸੌਦਾ ਹੋ ਗਿਆ ਜੀ।
ਠੀਕ।
ਤੇ ਲਿਖਾਈ ਉਹਨਾਂ ਦੀ।
ਪੱਠ ਕਿੱਥੇ ਆ?
ਪੱਠ ਆ ਉਹ ਬੰਨੀ।
ਲੈ ਵੀ ਦੋਸਤ, ਤੁਹਾਨੂੰ ਪੱਠ ਵਿਖਾ ਦਿੰਨੇ ਆ ਪਿੰਡ ਹਰੀਕੇ ਵਾਲਾ ਬੱਕਰਾ ਮੰਡੀ ਦੇ ਦੋਸਤੋ। ਚੰਗੇ ਸੌਦੇ ਹੁੰਦੇ ਨੇ, ਚੰਗੇ ਨਾਗ ਆਉਂਦੇ ਨੇ। ਲੈ ਵੀ ਦੋਸਤੋ, ਆਹ ਪੱਠ ਆ ਜਿਹਦਾ 4200 ਚ ਸੌਦਾ ਹੋਇਆ, ਤੁਸੀਂ ਦੇਖ ਸਕਦੇ ਹੋ। ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਾਗ ਆਉਂਦੇ ਨੇ ਦੋਸਤੋ। ਤੁਸੀਂ ਵੀ ਜਰੂਰ ਪਹੁੰਚਿਆ ਕਰੋ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਤੇ।
ਹੁਣ ਕੋਈ 4-5 ਨਗ ਤਾਂ ਹੋ ਗਏ ਵਿਚਾਰਿਆਂ।
ਸਤਿ ਸ੍ਰੀ ਅਕਾਲ। ਲੈ ਵੀ ਦੋਸਤੋ, ਬੱਕਰੇ ਦਾ
ਪੈਸੇ ਮੈਂ ਦੇ ਦੂੰਗਾ।
ਪੈਸਿਆਂ ਦੀ ਕਿਉਂ ਟੈਨਸ਼ਨ ਲੈਣਾ ਯਾਰ ਤੂੰ?
ਪੈਸੇ ਮੈਂ
ਲੈ ਵੀ ਹੋ ਗਿਆ ਸੌਦਾ।
ਨਾਗ ਪੁੱਗਦਾ ਤੂੰ ਲੈ।
ਬਾਬਾ, ਪਹਿਲਾਂ ਐ ਦੱਸ ਮੈਨੂੰ ਬਾਬਾ, ਪਹਿਲਾਂ ਉਹ ਬੱਕਰੇ ਦਾ ਦੱਸ ਕੀ ਨਿਬੇੜਿਆ।
100 ਆਈ, ਗਿਣ ਲੋ।
ਨਹੀਂ, ਗਿਣ ਲਓ, ਗਿਣ ਲਓ ਜੀ, ਗਿਣੋ।
5,500 ਤਾਂ ਦੂਜਾ ਹੀ ਗਿਣ ਲਓ ਨਾ। ਹਾਂ ਉਹ ਯਾਰ ਚੱਲ ਜੂ, ਨਾ ਚੱਲਿਆ ਤਾਂ ਕੋਈ ਨਹੀਂ, ਤੂੰ ਆਪਾਂ ਤਾਂ ਕਿਤੇ ਉਹ ਹੈ ਨਹੀਂ ਉਹਦੇ ਕੋਲੇ ਹੋਰ ਯਾਰ, ਤੂੰ ਪਾਸੇ ਰੱਖ ਦੇ।
ਰਬੜ ਚੜਾਈ ਆ ਨਾ ਜੀ ਉਤਲੇ ਨੋਟ ਤੇ।
ਦੇਣੇ ਕਦੋਂ ਆ?
ਅੱਜ ਵੀਰਵਾਰ ਦੇ ਦੂੰਗਾ।
ਅੱਜ ਕੀ ਵਾਰ ਹੈ?
ਸ਼ੁੱਕਰਵਾਰ ਹੀ ਦੂੰਗਾ ਅੱਜ ਦੇ ਬਾਅਦ।
ਲੈ ਕਰ ਲਾ ਗੱਲ।
5.5 ਤੇ 800 ਆ ਗਿਣ ਲਾ।
ਆ ਵੀ ਪੈਣਾ
ਲਿਆ ਜਿਹੜਾ ਉਹ ਤੋਂ ਖੋਏ ਸੀ
ਹੋਰ
ਯਾਰ, ਤੁਸੀਂ ਰੱਖ ਲਓ ਜੇ ਹੈ ਨਹੀਂ ਤਾਂ ਉਹਦੇ ਕੋਲੇ।
ਚੱਲ ਬਈ, ਹੁਣ ਇੱਧਰ ਆਮੋ ਆਮਣੇ ਸੌਦਾ ਹੋਊਗਾ, ਵੀਡੀਓ ਬਣਾ।
ਹੁਣ ਮੇਰੀ ਗੱਲ ਸੁਣ, ਵੀਡੀਓ ਤਾਂ ਬਣੀ ਜਾਂਦੀ ਆ ਬਾਈ, ਵੀਡੀਓ ਬਣੀ ਜਾਂਦੀ ਆ ਬਾਬਾ।
ਮਾਮੇ ਨੇ ਮੈਂ ਕਿਹਾ 16,000 ਰੁਪਏ ਬੱਕਰੀ ਆ, ਤੂੰ ਦੱਸ ਬਈ ਕੀ ਦਿੰਨੇ ਪੈਸੇ ਅੱਜ ਦੇ ਵਾਰ ਨੂੰ ਮਿਲਣਗੇ, ਮੈਥੋਂ ਲੈ ਲਈ।
ਪੈਸਿਆਂ ਦੀ ਨਾ ਯਾਰ, ਕੋਈ ਨਹੀਂ।
ਪਹਿਲਾਂ ਜਿਹੜੇ ਆ ਪੈਸੇ ਗਣੇ ਸੀ, ਇਹ ਦੱਸ ਮੈਨੂੰ ਬੱਕਰਾ ਕਿੱਥੇ ਆ ਬਾਬਾ?
ਬੱਕਰਾ ਆ ਖੜਾ।
ਉਹਦੇ ਨੇੜੇ ਹੋ ਜਾਊਗਾ।
ਲੈ ਵੀ ਆਹ ਬੱਕਰੇ ਦਾ ਸੌਦਾ ਹੋਇਆ 6300 ਚ ਤੇ ਲਿਖਾਈ ਉਹ ਬਾਈ ਦੀ ਆ।
ਹਾਂ।
ਲਿਖਾਈ ਉਹ ਖਾਰੇ ਵਾਲੇ ਬਾਈ ਦੀ ਆ। ਠੀਕ ਆ ਦੋਸਤੋ, ਆਹ ਹੋਇਆ 6300 ਚ ਬੱਕਰਾ ਪਿੰਡ ਹਰੀਕੇ ਕਲਾਂ ਬੱਕਰਾ ਮੰਡੀ ਦੇ ਦੋਸਤੋ। ਤੁਸੀਂ ਜਰੂਰ ਪਹੁੰਚਿਆ ਕਰੋ, ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਾਗ ਆਉਂਦੇ ਨੇ।